ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸ਼ੁਭ ਦਿਹਾੜੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਿਰਾਇ ਸਾਹਿਬ ਮਹਾਰਾਜ ਸਤਵੇਂ ਪਾਤਸ਼ਾਹ ਜੀ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਚੌਦਾਂ ਸਾਲ ਦੀ ਉਮਰ ਵਿੱਚ ਗੁਰਤਾ ਗੱਦੀ ਤੇ ਸੁਭਾਇਮਾਨ ਹੋਏ ਸਨ। ਸੋ ਸਾਰੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਗੁਰਤਾ ਗੱਦੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਪੋਤਰੇ ਸ੍ਰੀ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਗੁਰਤਾ ਗੱਦੀ ਦਾ ਤਿਲਕ ਬਾਬਾ ਬੁੱਢਾ ਸਾਹਿਬ ਜੀ ਦੇ ਸੁਪੁੱਤਰ ਬਾਬਾ ਭਾਨਾ ਜੀ ਨੇ ਲਾਇਆ। ਸਤਿਗੁਰੂ ਜੀ ਨੇ ਗੁਰਤਾ ਗੱਦੀ ਤੇ ਬੈਠ ਕੇ ਬੜੇ ਪਰਉਪਕਾਰ ਕੀਤੇ। ਸਤਿਗੁਰਾਂ ਦੇ ਕੋਲ ਬਾਈ ਸੌ ਘੋੜਸਵਾਰ ਫੌਜ ਸੀ, ਪਰ ਮਹਾਰਾਜ ਕਿਸੇ ਤੇ ਚੜ੍ਹ ਕੇ ਨਹੀਂ ਗਏ। ਮਹਾਰਾਜ ਨੇ ਦੀਨ ਦੁਨੀਆ ਦੇ ਭਲੇ ਵਾਸਤੇ, ਬਿਮਾਰੀਆਂ ਕੱਟਣ ਵਾਸਤੇ ਇੱਕ ਦਵਾਖਾਨਾ ਵੀ ਚਲਾਇਆ ਸੀ, ਜੋ ਮਹਾਰਾਜ ਇਲਾਜ ਵੀ ਕਰਦੇ ਰਹੇ। ਜਿੱਥੇ ਮਹਾਰਾਜ ਨੇ ਦਵਾਖਾਨਾ ਚਲਾਇਆ, ਦਵਾਈਆਂ ਦਿੰਦੇ ਸਨ, ਉੱਥੇ ਮਹਾਰਾਜ ਨੇ ਵਾਤਾਵਰਨ ਨੂੰ ਵਧੀਆ ਬਣਾਉਣ ਵਾਸਤੇ ਦਰਖਤ, ਫਲਦਾਰ ਬੂਟੇ, ਫੁੱਲ ਆਦਿਕ ਉਹ ਵੀ ਮਹਾਰਾਜ ਆਪਣੇ ਘਰ ਵਿੱਚ ਲਾਉਂਦੇ ਰਹੇ ਅਤੇ ਫੁੱਲਾਂ ਦੇ ਨਾਲ, ਫਲਾਂ ਵਾਲੇ ਬੂਟਿਆਂ ਨਾਲ, ਛਾਂ ਵਾਲੇ ਬੂਟਿਆਂ ਨਾਲ ਬੜਾ ਪਿਆਰ ਕਰਦੇ ਸਨ ਮਹਾਰਾਜ। ਸੋ ਹਰਿਆਵਲਤਾ ਗੁਰੂ ਹਰਿਰਾਇ ਸਾਹਿਬ ਨੂੰ ਬੜੀ ਵਧੀਆ ਲੱਗਦੀ ਸੀ। ਮਹਾਰਾਜ ਨੇ ਵਾਤਾਵਰਨ ਦੀ ਸੰਭਾਲ ਕੀਤੀ, ਸੋ ਦੁਖੀਆਂ ਦੇ ਦੁੱਖ ਨਿਵਰਤ ਕੀਤੇ, ਆਏ ਗਏ ਦੀ ਮਦਦ ਕੀਤੀ, ਜਿਹੜਾ ਵੀ ਸ਼ਰਨ ਵਿੱਚ ਆਇਆ ਉਹਨੂੰ ਸ਼ਰਨ ਦਿੱਤੀ। ਸੋ ਗੁਰਬਾਣੀ ਦਾ ਮਹਾਰਾਜ ਨੇ ਬੜਾ ਸਤਿਕਾਰ ਕਾਇਮ ਕੀਤਾ। ਜੇ ਉਹਨਾਂ ਦੇ ਪੁੱਤਰ ਨੇ ਗੁਰਬਾਣੀ ਦੀ ਪੰਕਤੀ ਬਦਲ ਦਿੱਤੀ ਤੇ ਮਹਾਰਾਜ ਨੇ ਉਹਨੂੰ ਛੇਕ ਦਿੱਤਾ ਸੀ। ਇੱਥੋਂ ਤੱਕ ਕਹਿ ਦਿੱਤਾ, ਜਿਨ ਪੈ ਅਦਬ ਨਾ ਬਾਨੀ ਧਾਰਾ, ਜਾਨੋ ਸੋ ਸਿਖ ਨਾਹੀ ਹਮਾਰਾ। ਜਿਹੜਾ ਗੁਰਬਾਣੀ ਦਾ ਸਤਿਕਾਰ ਨਹੀਂ ਕਰਦਾ, ਉਹ ਸਾਡਾ ਸਿੱਖ ਨਹੀਂ ਹੋ ਸਕਦਾ। ਐਨੇ ਦਿਆਲੂ ਮਹਾਰਾਜ ਸਨ ਧੰਨ ਗੁਰੂ ਹਰਿਰਾਇ ਸਾਹਿਬ ਮਹਾਰਾਜ, ਜਿਨ੍ਹਾਂ ਦਾ ਅੱਜ ਗੁਰਤਾਗੱਦੀ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।